ਸਾਡਾ ਵੀ ਕਦੀ ਰਾਜ ਹੁੰਦਾ ਸੀ। ਬੜੇ ਹਉਕੇ ਵਿੱਚ ਕੌਮ ਦੇ ਢਾਡੀ ਸੋਹਣ ਸਿੰਘ ਸੀਤਲ ਹੋਰਾਂ ਲਿਖਿਆ, ਕੋਈ ਦੂਰ ਦੀ ਗੱਲ ਨਹੀਂ ਜੱਗ ਉੱਤੇ, ਕਦੀ ਅਸੀਂ ਵੀ ਹੁੰਦੇ ਸੀ ਸ਼ਾਨ ਵਾਲੇ, ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਝੁਕਦੇ ਸੀ ਉੱਚੇ ਨਿਸ਼ਾਨ ਵਾਲੇ, ਬਿਨਾਂ ਪੁੱਛਿਓਂ ਇੱਧਰ ਨਹੀਂ ਝਾਕਦੇ ਸਨ, ਅੱਜ ਸਾਡੇ ਤੇ ਹੁਕਮ ਚਲਾਣ ਵਾਲੇ। ਤਾਂ ਮੈਂ ਕਹਿੰਦਾ ਕਿ ਜਦੋਂ ਕੋਈ ਭੁੱਲ ਜਾਂਦੀਆਂ ਨਾ ਕੌਮਾਂ ਆਪਣੀ ਵਿਰਾਸਤ ਨੂੰ, ਉਹ ਕੰਗਾਲ ਹੋ ਜਾਂਦੀਆਂ। ਇਹ ਚੇਤਾ ਕਰਨਾ ਤੇ ਆਪਣੇ ਬੱਚਿਆਂ ਨੂੰ ਕਰਾਉਣਾ ਕਿ ਸਾਡਾ ਰਾਜ ਸਥਾਪਿਤ ਹੋਇਆ ਸੀ, ਇਹ ਬਹੁਤ ਵੱਡੀ ਅਮੀਰੀ ਹੈ ਕੌਮ ਦੀ। ਸਾਡੀ ਰਾਜਧਾਨੀ ਬਣੀ ਸੀ, ਸਾਡੇ ਸਿੱਕੇ ਜਾਰੀ ਹੋਏ ਸਨ।
ਇੱਕ ਸਿੱਕਾ, 1 ਰੁਪਈਆ ਉਹਦੇ ਰਾਜ ਦਾ ਇੰਗਲੈਂਡ ਦੇ 33 ਰੁਪਈਏ ਬਣਦੇ ਸੀ ਉਦੋਂ।
ਉਸ ਟਾਈਮ ਦੇ।
ਉਸ ਵੇਲੇ ਕੀ ਰਾਜ ਹੋਊਗਾ ਸੋਚੋ, ਕੌਣ ਦੱਸੂਗਾ? ਕੌਣ? ਸਰਕਾਰਾਂ ਦੱਸਣਾ ਨਹੀਂ। ਸ਼੍ਰੋਮਣੀ ਕਮੇਟੀ ਮੂੰਹ ਤੇ ਉਂਗਲ ਰੱਖ ਕੇ ਬੈਠੀ ਐ ਕਰਕੇ।
ਇੱਕ ਵਾਰ ਜਰਮਨ ਦਾ ਰਾਈਟਰ ਮਹਾਰਾਜਾ ਰਣਜੀਤ ਸਿੰਘ ਦੇ, ਹੈ ਨਾ, ਦਰਬਾਰ 'ਚ ਆਇਆ ਤੇ ਮਹਾਰਾਜਾ ਸਾਹਿਬ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਗੈਸਟ ਹਾਊਸ 'ਚ ਬਿਠਾ ਦਿਓ। ਤੇ ਉੱਥੇ ਜਾ ਕੇ ਉਹ ਬੈਠ ਗਿਆ, ਉਹ ਦੇਖਦਾ ਸਾਰਾ ਟੁੱਟਿਆ ਪਿਆ, ਕਿਤੇ ਸ਼ੀਸ਼ੇ ਖਿਲਰੇ ਵੇ, ਹੈ ਨਾ, ਕੰਧਾਂ 'ਤੇ ਗੋਲੀਆਂ ਵੱਜੀਆਂ ਵਾ। ਉਹ ਬੜਾ ਹੈਰਾਨ। ਜਦੋਂ ਮਹਾਰਾਜਾ ਸਾਹਿਬ ਆਏ ਤੇ ਉਹਨੂੰ ਪੁੱਛਦਾ, ਕਹਿੰਦਾ, "ਜੀ ਮਹਾਰਾਜਾ ਸਾਹਿਬ, ਤੁਹਾਡਾ, ਕਹਿੰਦਾ, ਪੂਰੀ ਦੁਨੀਆ 'ਚ, ਕਹਿੰਦਾ, ਤੁਹਾਡਾ ਨਾਮ ਚੱਲਦਾ, ਵੀ ਇਹਦਾ ਕਿਆ ਹਾਲ ਬਣਾਇਆ ਹੋਇਆ ਤੁਸੀਂ?" ਕਹਿੰਦਾ, "ਇਹ ਨਾ ਅੰਬਰਸਰੋਂ, ਕਹਿੰਦਾ, ਅਕਾਲੀ ਫੌਜਾਂ ਆਉਂਦੀਆਂ ਨੇ, ਕਹਿੰਦਾ, ਉਹ ਆਉਂਦੀਆਂ ਨੇ, ਕਹਿੰਦਾ, ਜਿਹਦੇ ਹੱਥ, ਕਹਿੰਦਾ, ਜੋ ਹੁੰਦਾ, ਕਹਿੰਦਾ, ਉਹ ਮਾਰਦੇ ਨੇ, ਜਿਹਨੂੰ ਰੋੜਾ ਮਿਲਦਾ ਰੋੜਾ ਮਾਰਦਾ, ਜਿਹਦੇ ਕੋਲ ਬੰਦੂਕ ਹੈ ਗੋਲੀਆਂ ਮਾਰਦਾ। ਤੇ ਜਾਂਦੇ ਜਾਂਦੇ, ਕਹਿੰਦਾ, ਮੈਨੂੰ ਇੰਨੀ ਗੱਲ ਕਹਿੰਦੇ, ਕਾਣਿਆ, ਓ ਕਾਣਿਆ, ਇਹ ਤੇਰੇ ਪਿਓ ਦਾ ਰਾਜ ਨਹੀਂ ਹੈ, ਇਹ ਖਾਲਸੇ ਦਾ ਰਾਜ ਹੈ।" ਉਹ ਸਾਡਾ ਇੱਕ ਮਹਾਰਾਜਾ ਹੋਵੇ, ਐਡੀ ਬੜੀ ਉਹਦੀ ਸਲਤਨਤ ਹੋਵੇ, ਉਹ ਕਿਸੇ ਤੋਂ ਇੰਨੀ ਗੱਲ ਸੁਣ ਲਵੇ।
ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ।
ਸਾਡਾ ਰਾਜ ਹੁੰਦਾ ਸੀ, ਜਿਹਦੀ ਅਸੀਂ ਕਦੇ ਗੱਲ ਹੀ ਨਹੀਂ ਕਰਦੇ। ਅਸੀਂ ਉਹ ਰਾਜ ਕੀਤਾ ਜਿਹਦੀ ਦੁਨੀਆ 'ਚ ਐਗਜ਼ਾਮਪਲ ਆ। ਗੋਰੇ ਜੇ ਉਸ ਰਾਜ ਨੂੰ ਫੋਲੋ ਕਰਕੇ, ਪੈਟਰਨ ਨੂੰ ਫੋਲੋ ਕਰਕੇ ਅੱਜ ਕਿੱਡੇ ਕਿੱਡੇ ਮੁਲਕ ਖੜ੍ਹੇ ਕਰ ਗਏ, ਜਿਹੜੇ ਕਹਿੰਦੇ ਨੇ ਵੀ ਡਿਵੈਲਪ ਕੰਟਰੀਜ਼, ਜਿਨ੍ਹਾਂ ਨੂੰ ਅਸੀਂ ਫੋਲੋ ਕਰਦੇ ਹਾਂ। ਉਹ ਇੱਥੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਆਉਣ ਨੂੰ ਤਰਸਦੇ ਸੀ, ਪੇਪਰ ਦਿੰਦੇ ਹੁੰਦੇ ਸੀ ਉਹ ਪੰਜਾਬੀ ਦਾ ਸਿੱਖ ਕੇ ਕਿ ਯਾਰ ਅਸੀਂ ਕਦੇ ਜਾ ਕੇ ਉਹ ਰਾਜ 'ਚ ਸਾਨੂੰ ਨੌਕਰੀ ਮਿਲ ਜੇ। ਤਰਾਸਦੀ ਇਹ ਨਹੀਂ ਕਿ ਸਾਡਾ ਰਾਜ ਚਲੇ ਗਿਆ, ਦੁੱਖ ਇਸ ਗੱਲ ਦਾ ਹੈ ਕਿ ਅਸੀਂ ਭੁੱਲ ਗਏ ਵੀ ਅਸੀਂ ਰਾਜੇ ਸੀ।
ਐਤਕੀਂ ਦਲੀਪ ਸਿਆਂ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ।
ਹਾਏ ਮੋਹਰੀ ਮਿਸਲਾਂ ਦਾ ਇਹੋ ਸਰਕਾਰ ਹੈ, ਹੋ ਨਾਲ ਸ਼ਾਮ ਸੋਂ ਤੇ ਨਲੂਆ ਸਰਦਾਰ ਹੈ। ਫੌਜ ਕਾਲ ਕੀ ਅਕਾਲੀ ਲੱਗੇ ਮੂਹਰੇ ਨੇ, ਹੋ ਨਾਲ ਬਾਹਰਲੇ ਅਲਾੜ ਤੇ ਵੰਤੂਰੇ ਨੇ। ਅਕਾਲੀ ਫੂਲਾ ਸਿੰਘ ਜੌਹਰ ਵਿਖਾਉਂਦਾ ਏ, ਕਿਲੇ ਢਾਉਂਦਾ ਏ ਤੇ ਨਾਲੇ ਸੌਦੇ ਲਾਉਂਦਾ ਏ। ਸੰਧਾਂ ਵਾਲੀਏ ਨਿੱਕੀ ਆਹਲੂਵਾਲੀਏ, ਜੋਰਾਵਰ ਸਿੰਘ ਜਿਹੇ ਕਿੱਥੋਂ ਭਾਲੀਏ। ਇੱਧਰੋਂ ਕੰਧਾਰ ਨਾਲੇ ਉੱਧਰੋਂ ਲਦਾਖ, ਤਿੱਬਤ ਵੀ ਜਿੱਤਿਆ ਏ ਹੋਰ ਗੱਲ ਆਖ। ਝੰਡੇ ਜਿੱਤ ਦੇ ਚੜ੍ਹਾਉਣੇ ਦਸਤੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿਨੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ, ਬੰਨਿਆਂ ਡੌਲੇ।